ਇੱਕ ਨੌਜਵਾਨ ਮੁੰਡਾ, ਉਹਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ। ਤੁਸੀਂ ਰੱਬ ਦੇ ਅੱਗੇ ਅਰਦਾਸ ਕਰੋ ਵੀ ਪੱਕੇ ਬਾਰਡਰ ਨਾ ਬਣਨ, ਜੇ ਪੱਕੇ ਬਾਰਡਰ ਬਣ ਗਏ ਨਾ, ਫਿਰ ਬੜੀ ਦਿੱਕਤ ਆ ਜਾਣੀ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ JEONA, ਤੁਸੀਂ ਦੇਖ ਰਹੇ ਹੋ The Happiest Couple। ਤੇ ਮੈਂ ਤੇ ਮੇਰੀ ਇਬਾਦਤ ਅੱਜ ਦੋਨੋਂ ਟੈਨਸ਼ਨ ਵਿੱਚ ਆਏ ਪਿਆ, ਕਿਉਂਕਿ ਅੱਜ ਇਬਾਦਤ ਦੇ ਸੈਕਿੰਡ ਵੈਕਸੀਨੇਸ਼ਨ ਲੱਗਣੀ ਹੈ, ਦੂਸਰੀ ਡੋਜ਼ ਹੈਗੀ ਵੈਕਸੀਨੇਸ਼ਨ ਦੀ। ਇਹਨੂੰ ਮੈਂ ਜਾਣ ਤੋਂ ਪਹਿਲਾਂ ਹੀ ਪੈਰਾਸੀਟਾਮੋਲ ਦੇ ਦਿੱਤੀ ਹੈਗੀ ਹੈ, ਜਿੰਨੀ ਕੁ ਡ੍ਰੌਪਸ ਹੁੰਦੇ ਨੇ, ਤਾਂ ਕਿ ਇਹਨੂੰ ਫੀਵਰ ਨਾ ਆਵੇ। ਹੁਣ ਚੱਲੇ ਹਾਂ, ਟੈਨਸ਼ਨ ਤਾਂ ਹੁੰਦੀ ਹੈ ਮੈਨੂੰ ਕਿ ਮੇਰੀ ਗੋਗਲੋ ਜੀ ਨੂੰ ਵੈਕਸੀਨੇਸ਼ਨ ਲੱਗਣੀ ਹੈ। ਇਹ ਦੇਖੋ, ਇੱਦਾਂ ਸਿਰਹਾਣੇ, ਮੈਂ ਸਿਰਹਾਣਾ ਵਿਛਾ ਲੈਣਾ ਗੋਦੀ 'ਚ, ਮੇਰੇ ਸਿਰਹਾਣੇ ਦੇ ਵਿੱਚ ਸੁੱਤੀ ਰਹਿੰਦੀ ਹੈ ਆਰਾਮ ਦੇ ਨਾਲ। Ibadat kaur ਨੂੰ ਵੈਕਸੀਨੇਸ਼ਨ ਲਵਾ ਕੇ ਆ ਗਏ। ਜਿਸ ਟਾਈਮ ਉਹਦੇ ਟੀਕਾ ਲੱਗ ਰਿਹਾ ਸੀ, ਉਸ ਟਾਈਮ ਤਾਂ ਵਿਚਾਰੀ ਬੜਾ ਰੋਈ, ਲੇਕਿਨ ਦੋ ਮਿੰਟਾਂ ਦੇ ਅੰਦਰ ਹੀ ਅੰਦਰ ਹੀ ਚੁੱਪ ਕਰ ਗਈ ibadat kaur. ਹੁਣ ਇੱਥੇ ਬੈਠੀ ਆਪਣੀ ਮੰਮਾ ਦੇ ਨਾਲ ਖੇਡ ਰਹੀ ਹੈ, ਬਾਹਰ ਦੇਖ ਰਹੀ ਹੈ, ਇੰਜੋਏ ਕਰ ਰਹੀ ਹੈ। ਤੇਰੇ ਦਾਦੂ ਚੱਲੇ ਨੇ ਹੁਣ ਪਿੰਡ। ਦਾਦੂ ਨੂੰ ਨਹੀਂ ਮਿਲਣਾ? ਓ ਬਾਬੂ, ਓਏ ਸੋਨੇ।
ਉਹਨੂੰ ਬਾਹਰ ਹੀ ਇੰਨਾ ਸੋਹਣਾ ਲੱਗਾ, ਬਾਹਰ ਹੀ ਵੇਖੀ ਜਾਂਦਾ।
ਹਾਂ, ਸਹੀ ਹੈ, ਬਾਹਰ ਵਧੀਆ ਵੈਸੇ ਹਨਾ। ਦਾਦੂ ਜਾ ਰਹੇ ਨੇ ਮਿਲਣ ਆਪਣੀ ਇਬਾਦਤ ਨੂੰ। ਮਿਲੋ ਮਿਲੋ। ਫਿਰ ਮੈਂ ਮੈਂ ਪਾਪਾ ਨੂੰ ਛੱਡੀ ਆਵਾਂ, ਕਿਉਂਕਿ ਪਾਪਾ ਗੱਡੀ ਲੈ ਕੇ ਨਹੀਂ ਆਏ ਸੀ, ਮੇਰੇ ਨਾਲ ਹੀ ਆਏ ਸੀ। ਪਾਪਾ ਨੂੰ ਮੈਂ ਬੱਸ 'ਤੇ ਬਿਠਾ ਦੇਣਾ ਤੇ ਫਿਰ ਆ ਕੇ ਕੰਮ ਕਰੀ ਯਾਰ, ਬੜੇ ਕੰਮ
ਡਾਇਪਰ ਬਦਲਿਆ, ਫਿਰ ਕਰੀ ਪਈ ਆ।
ਕੀ ਕਹਿ ਰਹੇ ਆ?
ਮੈਂ ਡਾਇਪਰ ਬਦਲਿਆ, ਫਿਰ ਪੋਟੀਆਂ ਛੱਡੀ।
ਇੱਦਾਂ ਹੀ ਹੈ ਬੱਚਿਆਂ ਦਾ, ਪੋਟੀਆਂ ਛੋਟੀਆਂ ਤਾਂ ਨੇ ਕਰਦੇ ਰਹਿਣਾ। ਹਾਂ ਬਾਬੂ, ਕੀ ਗੱਲ ਏ? ਉੱਕਾ ਹੀ ਜਾਣੇ ਇੰਜੈਕਸ਼ਨ ਲਵਾ ਕੇ। ਹਾਏ ਸੋਨਾ, ਮੇਰਾ ਸੋਨਾ ਹੈ ਬਾਬੂ। ਦਾਦੂ ਵੀ ਚਲੇ ਗਏ ਨੇ। ਹੈਂ
ਹੂੰ। ਆਹੋ।
ਦਾਦੂ ਵੀ ਗਏ। ਚੱਲ ਤੂੰ ਸਾਡੇ ਨਾਲ ਬਹਿ ਕੇ ਟੀਵੀ ਦੇਖ। ਉਹ ਅੱਛਾ, ਗੱਲਾਂ ਤੁਹਾਡੇ ਨਾਲ ਕਰਾਂ। ਓਏ, ਵਿਚਾਰੀ ਦੀ ਨਾ ਲੱਤ ਦੁਖ ਰਹੀ ਹੈ, ਇਹਦੇ ਟੀ ਉੱਪਰ ਉੱਪਰਲੀ ਸਾਈਡ ਇੰਜੈਕਸ਼ਨ ਲੱਗਿਆ ਇੱਥੇ।
ਹੂੰ।
ਹੂੰ ਬੇਬੀ, ਬਸ ਅੱਜ ਦਾ ਦਿਨ ਦੁਖੇਗੀ ਪੁੱਤ। ਹਾਂ ਹਾਂਜੀ, ਇਬਾਦਤ ਹੁਣ ਸੁਹਾ ਕੇ ਅਸੀਂ ਆ ਗਏ ਇੱਧਰ। ਕਿਰਨ ਲੱਗੇ ਹੋਏ ਨੇ ਸਬਜ਼ੀਆਂ ਬਣਾਉਣ।
ਸਬਜ਼ੀ ਬਣਾਉਣ ਲੱਗੀ ਸੀ ਮੈਂ।
ਹੂੰ ਕੀ ਬਣਾ ਰਹੇ?
ਉਹ ਹਰੇ ਚਨੇ ਜਿਹੜੇ ਹੁੰਦੇ ਨੇ, ਛੋਲੇ, ਹਾਂ।
ਛੋਲੀਆ। ਠੀਕ ਹੈ, ਠੀਕ ਹੈ, ਬਣਾਓ ਜੀ ਬਣਾਓ।
ਇਹ ਵਾਲੀ ਬਾਹਰ ਚ ਮਿਲ ਜਾਂਦਾ ਨਾ, ਇਹ ਵਾਲੇ ਮੌਸਮ ਦੇ ਵਿੱਚ ਮਿਲ ਜਾਂਦਾ ਨਾ।
ਹੈਂ? ਹੂੰ
ਤੇ ਮੈਂ ਕਿਹਾ ਬਣਾ ਲਾ ਪਹਿਲਾਂ। ਬਾਅਦ ਸੁੱਤੀ ਹੈ।
ਇਹ ਬਾਤ ਮਜ਼ੇ ਲੈ ਰਹੀ ਹੈ ਝੂਲੇ 'ਚ।
ਉੱਠ ਗਈ ਮੈਨੂੰ ਲੱਗਦਾ।
ਉੱਠੀ ਵੀ ਹੈ, ਹਾਂ।
ਉਹ ਟੀਵੀ ਦੀ ਆਵਾਜ਼ ਨਾਲ ਉੱਠ ਜਾਂਦੀ ਹੈ। ਉਹਨੂੰ ਸ਼ਾਂਤੀ ਦੇ ਵਿੱਚ ਸੁੱਤੀ ਰਹਿੰਦੀ ਹੈ ਨਾ।
ਹਾਂ, ਉੱਠੀ ਵੀ ਹੈ। ਹੂੰ ਮਜ਼ੇ ਲੈ ਰਹੀ ਹੈ ਆਰਾਮ ਨਾਲ ਸੁੱਤੀ।
ਹਮ।
ਚਲੋ ਇਹ ਵੀ ਸ਼ੁਕਰ ਹੈ ਤਾਂ ਦਰਦ ਥੋੜਾ ਘੱਟ ਗਿਆ।
ਹਾਂ, ਮਤਲਬ ਇੰਨਾ ਜ਼ਿਆਦਾ ਨਹੀਂ ਉਹਨੂੰ, ਕੱਲ ਥੋੜਾ ਜਿਹਾ ਫੀਲ ਕੀਤਾ ਸੀ ਉਹਨੇ, ਮਤਲਬ ਜਦੋਂ ਟੀਕਾ ਲੱਗਾ ਸੀ ਨਾ, ਉਦੋਂ ਜਿਵੇਂ ਬੱਚੇ ਨੂੰ ਅਕੜਾ ਜਿਹਾ ਨਹੀਂ ਪੈ ਜਾਂਦਾ, ਸੋਜ ਜਿਹੀ ਪਈ ਸੀ ਤੇ ਥਾਈ ਤੇ ਲੱਗਾ ਨਾ ਉਹਦੇ ਟੀਕਾ ਇਹ ਵਾਲਾ।
ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਰਾਤ ਨੂੰ ਫੀਵਰ ਹੋਇਆ ਸੀ, ਉਦੋਂ ਦੋ ਵਾਰੀ ਮੈਡੀਸਨ ਦੇਤੀ ਆਪਾਂ, ਇੱਕ ਵਾਰੀ ਦਿਨ ਦੇ ਟਾਈਮ, ਇੱਕ ਵਾਰੀ ਰਾਤ ਨੂੰ। ਫਿਰ ਉਸ ਤੋਂ ਬਾਅਦ ਹੁਣ ਠੀਕ ਆ, ਹੁਣ ਨਹੀਂ ਫੀਵਰ ਹੈਗਾ ਉਹਨੂੰ, ਹਨਾ।
ਅਕੜਾ ਵੀ ਠੀਕ ਹੈ, ਠੀਕ ਹੈ, ਇੰਜੋਏ ਕਰ ਰਹੀ ਹੈ।
ਠੀਕ ਆ, ਇੰਜੋਏ ਕਰ ਰਹੀ, ਹੱਸ ਰਹੀ ਹੈ, ਖੇਡ ਰਹੀ ਹੈ, ਖੂਬ ਹੱਸ ਰਹੀ ਹੈ।
ਹੂੰ ਹਾਂ, ਸਹੀ ਗੱਲ ਹੈ।
ਤੇ ਯਾਰ ਨਿਊਜ਼ ਪਰ ਦੇਖੀ ਹੈ, ਬੜਾ ਮਾੜਾ ਹੋਇਆ ਜਿਹੜੇ ਅ, ਆਪਣੇ ਬਾਰਡਰਾਂ ਦੇ ਉੱਪਰ ਆਪਣੇ ਕਿਸਾਨ ਵਿਚਾਰੇ, ਜਿੰਨੇ ਵੀ ਕਿਸਾਨ ਨੇ ਪਹੁੰਚੇ ਹੋਏ ਨੇ ਬਾਰਡਰਾਂ ਤੇ, ਹਨਾ।
ਹਾਂ ਯਾਰ, ਉਹ ਬਹੁਤ
ਤੇ ਸਰਕਾਰ ਨੂੰ ਨਹੀਂ ਚਾਹੀਦਾ ਵੀ, ਕਿਉਂਕਿ ਜਿਹੜਾ ਸਾਡਾ ਇੰਡੀਅਨ ਕਨਸਟੀਟਿਊਸ਼ਨ ਹੈਗਾ, ਸੰਵਿਧਾਨ ਹੈ ਸਾਡਾ ਪੰਜਾਬ ਆਪਣਾ ਭਾਰਤ ਦਾ, ਕਿਸੇ ਵੀ ਬੰਦੇ ਨੂੰ ਕਿਸੇ ਵੀ ਥਾਂ ਤੇ ਜਾਣ ਤੇ ਤੁਸੀਂ ਰੋਕ ਨਹੀਂ ਸਕਦੇ ਕਿਸੇ ਵੀ ਕੰਡੀਸ਼ਨ ਦੇ ਵਿੱਚ, ਹਨਾ। ਖਾਸ ਕਰਕੇ ਜਦੋਂ ਕਿਸਾ- ਕਿਸਾਨ ਜਿੰਨੇ ਵੀ ਵੀਰ ਭਰਾ ਨੇ ਆਪਣੇ ਹੱਕਾਂ ਲਈ ਸ਼ਾਂਤਮਈ ਢੰਗ ਨਾਲ ਅ, ਆਪਣਾ ਅੰਦੋਲਨ ਕਰ ਰਹੇ ਨੇ, ਜਾਰੀ ਰੱਖ ਰਹੇ ਨੇ, ਜਾ ਰਹੇ ਨੇ ਦਿੱਲੀ ਵੱਲ। ਉਹਨਾਂ ਨੇ ਇੱਕ ਵਾਰੀ ਕਿਹਾ ਵੀ ਜਾਂ ਤਾਂ ਸਾਨੂੰ ਰਾਮਲੀਲਾ ਗਰਾਊਂਡ ਜਾਂ ਜਿਹੜਾ ਜੰਤਰ ਮੰਤਰ ਹੈਗਾ ਉੱਥੇ ਸਾਨੂੰ ਜਗ੍ਹਾ ਦੇ ਦਿਓ, ਅਸੀਂ ਸ਼ਾਂਤਮਈ ਢੰਗ ਨਾਲ ਆਪਣਾ ਅੰਦੋਲਨ ਕਰਾਂਗੇ, ਉੱਥੇ ਆਪਣੀ ਪ੍ਰੋਪਰ ਧਰਨੇ ਲਗਾਵਾਂਗੇ, ਤਾਂ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਇਹ ਇਹ ਪਰੇਸ਼ਾਨੀ ਦੇਖੋ, ਕਈ ਜਣੇ ਕਹਿਣਗੇ ਵੀ ਕਿਸਾਨ ਲੋਕਾਂ ਨੂੰ ਤੰਗ ਕਰ ਰਹੇ ਨੇ। ਕਿਸਾਨ ਤੰਗ ਨਹੀਂ ਕਰ ਰਹੇ ਦੋਸਤੋ, ਸਰਕਾਰ ਤੰਗ ਕਰ ਰਹੀ ਹੈ। ਕਿਸਾਨ ਤਾਂ ਜਾ ਰਹੇ ਸੀ ਆਪਣਾ ਦਿੱਲੀ ਆਪਾਂ ਸ਼ਾਂਤਮਈ ਢੰਗ ਨਾਲ ਇੱਕ ਜਗ੍ਹਾ ਤੇ ਉੱਪਰ ਅ, ਧਰਨਾ ਲਗੇ ਦੇਣ ਵਾਸਤੇ। ਜਦੋਂ ਪਿਛਲੇ ਵਾਰੀ ਅ, ਅ, ਕਿਸਾਨੀ ਧਰਨਾ ਹੋਇਆ ਸੀ, ਉਹ ਵੀ ਕਿਸ ਉਹਨੇ ਸਰਕਾਰ ਨੇ ਹੀ ਉਹਨਾਂ ਨੂੰ ਬਾਰਡਰ ਤੇ ਰੋਕ ਲਿੱਤਾ ਸੀ, ਤਾਂ ਹੀ ਉਹਨਾਂ ਨੂੰ ਉੱਥੇ ਡੇਰੇ ਲਾ ਲਏ ਸੀ, ਹਨਾ। ਜੇ ਉਹਨਾਂ ਨੂੰ ਅੰਦਰ ਜਾ ਕੇ ਜਿਹੜੀ ਜਿਹੜੀ ਜਗ੍ਹਾ ਬਣੀ ਹੋਈ ਹੈ ਧਰਨੇ ਦੀ, ਹਨਾ, ਉੱਥੇ ਦੇ ਦਿੱਤੀ ਜਾਂਦੀ, ਹਨਾ, ਤਾਂ ਉਹਨਾਂ ਨੂੰ ਉੱਥੇ ਪਹੁੰਚਣਾ ਸੀ। ਪਹਿਲੀ ਗੱਲ ਤਾਂ ਇਹ ਨੌਬਤ ਹੀ ਨਹੀਂ ਆਉਣੀ ਚਾਹੀਦੀ। ਜੋ ਐਮ ਐਸ ਪੀ ਦੀ ਅ, ਹੈਗੀ ਸ਼ਰਤ ਜੋ ਮੰਨੀ ਸੀ ਗਵਰਨਮੈਂਟ ਨੇ, ਉਹ ਖਾਰਜ ਕਰ ਦਿੱਤੀ, ਹਨਾ, ਖਾਰਜ ਲਾਗੂ ਹੀ ਨਹੀਂ ਕੀਤੀ, ਹਨਾ।
ਹੂੰ।
ਬਸ ਪਹਿਲਾਂ ਹੀ ਉਹਨੇ ਝੂਠੇ ਆਸ਼ਵਾਸਨ ਦੇ ਕੇ ਤੋਰ ਦਿੱਤਾ ਸੀ ਵੀ ਇੱਕ ਵਾਰੀ ਧਰਨਾ ਚੱਕਿਆ ਜਾਏ, ਹਨਾ। ਵੇਟ ਕਰੀ ਕਰੀ ਕਿਸਾਨਾਂ ਨੇ ਵੀ ਹੁਣ ਐਮ ਐਸ ਪੀ ਮਿਲੇਗੀ, ਬਟ ਕੋਈ ਉਹਦਾ ਲੋਅ ਲਾਗੂ ਨਹੀਂ ਕੀਤਾ, ਹਨਾ। ਹੁਣ ਜਦੋਂ ਪੰਜਾਬ ਤੋਂ ਕੂਚ ਕਰ ਰਹੇ ਸੀ ਦਿੱਲੀ ਵੱਲ ਨੂੰ, ਰਸਤੇ ਦੇ ਵਿੱਚ ਰੋਕਿਆ ਗਿਆ ਹਰਿਆਣੇ ਬਾਰਡਰ ਦੇ ਉੱਪਰ ਵੀ, ਉੱਧਰ ਖਨੌਰੀ ਬਾਰਡਰ ਵੱਲ ਵੀ ਰੋਕਿਆ ਗਿਆ, ਮਤਲਬ ਐਂਟਰੀ ਨਹੀਂ ਕੀ ਕਰਨ ਦਿੱਤੀ ਗਈ ਹਰਿਆਣੇ ਦੇ ਵਿੱਚ। ਉੱਥੋਂ ਹਰਿਆਣਾ ਪੁਲਿਸ ਸਿਵਲ ਵਰਦੀਆਂ ਦੇ ਵਿੱਚ ਤੇ ਉੱਪਰ ਆਪਣੀ ਜਿਹੜੀ ਜੈਕਟਾਂ ਜੂਟਾਂ ਪਾ ਕੇ, ਸੇਫਟੀ ਜੈਕਟਸ ਪਾ ਕੇ ਉੱਥੇ ਤਾਇਨਾਤ ਕੀਤੀ ਹੋਈ ਹੈ, ਕੁਝ ਆਰਮੀ ਵੀ ਹੈਗੀ ਹੈ, ਉਹ ਗਲਤ ਹੈ। ਤੇ ਗੌਰਮੈਂਟ ਨੇ ਕੀ ਕੀਤਾ ਸੀ, ਕੋਈ ਪਾਰਸਲ ਆਇਆ ਸੀ, ਪਾਰਸਲ ਲੈ ਲਈਏ ਪਹਿਲਾਂ। ਉੱਥੇ ਗੌਰਮੈਂਟ ਨੇ ਕੀ ਕੀਤਾ, ਸਾਰੇ ਜਿਹੜੇ ਬਾਰਡਰ ਨੇ ਉਹ ਸੀਲ ਕਰ ਦਿੱਤੇ, ਕਿਉਂਕਿ ਕਹਿੰਦੇ ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦੇਣਾ। ਕਿਉਂ ਨਹੀਂ ਜਾਣ ਦੇਣਾ? ਵੀ ਇਹ ਕਿਸ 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 ਕਾਨੂੰਨ ਦੀ ਕਿਤਾਬ ਦੇ ਵਿੱਚ ਲਿਖਿਆ ਵੀ ਕਿਸਾਨ ਅੱਗੇ ਜਾ ਨਹੀਂ ਸਕਦੇ? ਵਾਇਲੈਂਸ ਕਿਤੇ ਵੀ ਨਹੀਂ ਕੀਤਾ, ਹੈ ਨਾ, ਕਿਸਾਨਾਂ ਨੇ ਆਪਣਾ ਜਾ ਰਹੇ ਨੇ। ਹੁਣ ਜਦੋਂ ਤੁਸੀਂ ਰੋਕੋਗੇ ਤਾਂ ਉਹਨਾਂ ਨੇ ਬੈਰੀਗੇਡ ਤਾਂ ਖਿੱਚਣੇ ਹੀ ਨੇ ਨਾ ਆਪਣੇ ਟਰੈਕਟਰਾਂ ਨਾਲ, ਮਸ਼ੀਨਾਂ ਦੇ ਨਾਲ, ਹੈ ਨਾ। ਔਰ ਤੁਸੀਂ ਦੇਖੋ ਯਾਰ, ਇੰਨਾ ਇੰਤਜ਼ਾਮ ਜੇਕਰ ਤੁਸੀਂ ਚਾਈਨਾ ਬਾਰਡਰਾਂ ਦੇ ਉੱਪਰ ਕਰੋ, ਹੈ ਨਾ, ਸਾਡੇ ਜਿਹੜੇ ਫੌਜੀ ਜਵਾਨ ਸ਼ਹੀਦ ਹੁੰਦੇ ਨੇ ਉਹ ਨਾ ਹੋਣ, ਹੈ ਨਾ। ਤੁਸੀਂ ਪੰਜਾਬ ਅਤੇ ਹਰਿਆਣਾ ਸਟੇਟ ਦੇ ਬਾਰਡਰ ਨੂੰ ਇੰਨਾ ਜ਼ਿਆਦਾ ਉਹ ਕਿਆ ਕਹਿੰਦੇ ਨੇ ਸਿਕਿਉਰਿਟੀ ਦੇ ਨਾਲ ਲੈਸ ਕਰ ਦਿੱਤਾ ਹੈਗਾ ਵੀ ਕੀ ਹੈ ਉਹ ਵੀ ਕਿਸਾਨਾਂ ਦੇ ਕੋਲ ਕੀ ਹੈ, ਟਰੈਕਟਰ ਨੇ, ਕੋਈ ਹਥਿਆਰ ਤੋਂ ਨਹੀਂ ਗੇ, ਨਾ ਕੋਈ ਹਥਿਆਰ ਨੇ, ਟਰੈਕਟਰ ਲੈ ਕੇ ਆਪਣੇ ਅਗਲੇ ਟਰੈਕਟਰ ਟਰਾਲੀਆਂ ਲੈ ਕੇ ਆਪਣੀ ਮਸ਼ੀਨਾਂ ਲੈ ਕੇ, ਜਿਵੇਂ ਮਸ਼ੀਨਾਂ ਵੀ ਕਾਹਨੂੰ ਨੇ, ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਨੇ ਅਗਲੇ ਸ਼ਾਂਤਮਈ ਢੰਗ ਨਾਲ। ਤੁਸੀਂ ਇੰਨੀ ਸਿਕਿਉਰਿਟੀ ਉਹਨਾਂ ਵਾਸਤੇ, ਇੰਨਾ ਕਹਿਦੀ ਇੰਨਾ ਕੁ ਡਰ ਕਾਹਦਾ ਤੁਹਾਨੂੰ ਚੀਜ਼ ਨੂੰ ਹੈਗਾ, ਹੈ ਨਾ।
ਸੋ ਇਹ ਬੜੀ ਮਾੜੀ ਗੱਲ ਹੈ, ਨਿੰਦਾ ਕਰਦੇ ਹਾਂ ਜੀ ਆਪਾਂ ਇਸ ਚੀਜ਼ ਦੀ ਵੀ ਇਹ ਨਹੀਂ ਹੋਣਾ ਚਾਹੀਦਾ। ਕਿਸੇ ਵੀ ਕਨਸਟੀਟਿਊਸ਼ਨ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਵੀ ਤੁਸੀਂ ਕਿਸੇ ਨੂੰ ਦਿੱਲੀ ਜਾਣ ਤੋਂ ਰੋਕੋ, ਹੈ ਨਾ। ਤੁਸੀਂ ਬਾਰਡਰ ਬਣਾ ਦਿੱਤਾ, ਉੱਤੋਂ ਕਿਸੇ ਮੰਤਰੀ ਵੀ ਕੋਈ ਹਰਿਆਣੇ ਦੇ ਕਰੀ ਜਾਂਦੇ ਨੇ ਵੀ ਕਹਿੰਦੇ ਅਸੀਂ ਤਾਂ ਦਿੱਲੀ ਨਾਲ ਵਰਤਣਾ ਜੀ, ਪੰਜਾਬ ਵਿੱਚ ਬਾਰਡਰ ਪੱਕੇ ਹੀ ਲਾਤੇ ਨੇ। ਇਹਦਾ ਮਤਲਬ ਬੜਾ ਡੂੰਘਾ ਜਾਂਦਾ, ਪੱਕੇ ਬਾਰਡਰਾਂ ਦਾ ਮਤਲਬ ਬੜਾ ਕੁਛ ਹੋ ਜਾਂਦਾ। ਅਤੇ ਦੁਆ ਕਰੋ ਹਰਿਆਣੇ ਵਾਲੇ ਜਿਹੜੇ ਮੰਤਰੀ ਸਰਕਾਰਾਂ ਨੇ ਜਾਂ ਜਿਹੜੇ ਦੂਸਰੀਆਂ ਸਰਕਾਰਾਂ ਨੇ, ਤੁਸੀਂ ਰੱਬ ਦੇ ਅੱਗੇ ਅਰਦਾਸ ਕਰੋ ਵੀ ਪੱਕੇ ਬਾਰਡਰ ਨਾ ਬਣਨ। ਜੇ ਪੱਕੇ ਬਾਰਡਰ ਬਣ ਗਏ ਨਾ, ਫਿਰ ਬੜੀ ਦਿੱਕਤ ਆ ਜਾਣੀ ਤੁਹਾਨੂੰ। ਪੰਜਾਬ ਤਾਂ ਆਪਣਾ ਵਧੀਆ ਹੈਗਾ ਹੀ ਹੈ, ਠੀਕ ਹੈ, ਸਿਸਟਮ ਚੱਲ ਜਾਣਾ, ਪਰ ਪੱਕੇ ਬਾਰਡਰ ਨਾ ਬਣਨ ਤਾਂ ਉਹ ਜ਼ਿਆਦਾ ਵਧੀਆ। ਸੋ ਇਸ ਕਰਕੇ ਜਿਹੜੇ ਵੀ ਉੱਥੇ ਫੌਜੀ ਵੀਰ ਜਾਂ ਪੁਲਿਸ ਵਾਲੇ ਕਰਮਚਾਰੀ ਉੱਥੇ ਖੜ੍ਹੇ ਨੇ, ਹੈ ਨਾ, ਉਹ ਵੀ ਕਿਸੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੁੱਤ ਨੇ। ਹੁਣ ਇੱਧਰ ਵਾਲੇ ਆਪਣੇ ਵਾਲੇ ਕਿਸਾਨ ਉਹਨਾਂ ਨੂੰ ਥੋੜ੍ਹੀ ਕੁਛ ਮਾਰਨਗੇ। ਹੁਣ ਜਦੋਂ ਡੰਡਾ ਮਾਰਦੇ ਨੇ ਤਾਂ ਡੰਡੇ ਦਾ ਜਵਾਬ ਕਈ ਵਾਰ ਤਾਂ ਦੇਣਾ ਪੈ ਜਾਂਦਾ ਹੈ ਨਾ। ਪਰ ਜਦੋਂ ਕੱਲ੍ਹ ਉਹਨਾਂ ਨੇ ਗੋਲੀ ਮਾਰੀ ਸਿੱਧੀ, ਇੱਕ ਨੌਜਵਾਨ ਮੁੰਡਾ, ਉਹਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਅਤੇ ਉਹਦੀ ਡੈਥ ਹੋ ਗਈ। ਦੋ ਹੋਰਾਂ ਦੇ ਸੱਟਾਂ ਵੱਜੀਆਂ, ਇੱਕ ਦੇ ਲੱਤ 'ਤੇ ਗੋਲੀ ਵੱਜੀ, ਇੱਕ ਦੇ ਹੋਰ ਦੇ ਸਿਰ 'ਚ ਸੱਟ ਹੈ। ਪਟਿਆਲੇ ਵਾਲੇ ਡਾਕਟਰਾਂ ਨੇ ਵੀ ਪੁਸ਼ਟੀ ਕੀਤੀ ਵੀ ਗੋਲੀ ਵੱਜੀ ਹੈ, ਬੁਲੇਟ ਦਾ ਬੁਲੇਟ ਇੰਜਰੀ ਹੈਗੀ ਹੈ। ਦੇਖੋ, ਸਿਰ 'ਚ ਗੋਲੀਆਂ ਮਾਰਤੀਆਂ ਯਾਰ। ਔਰ ਹਰਿਆਣਾ ਪੁਲਿਸ ਕਹਿ ਰਹੀ ਵੀ ਸਾਡੀ ਅਸੀਂ ਸਾਡੇ ਵੱਲ ਕੋਈ ਗੋਲੀ ਨਹੀਂ ਚੱਲੀ, ਅਸੀਂ ਕੋਈ ਗੋਲੀ ਨਹੀਂ ਮਾਰੀ, ਮੁੱਕਰ ਗਏ ਹਾਂ। ਕਿਉਂਕਿ ਉਹਨਾਂ ਨੇ ਕੀ ਕੀਤਾ, ਨਜਾਇਜ਼ ਅਸਲਾ, ਨਜਾਇਜ਼ ਹਥਿਆਰਾਂ ਨਾਲ ਗੋਲੀਆਂ ਚਲਾਈਆਂ ਨੇ। ਆਪਣੀ ਜਿਹੜੀ ਸਰਵਿਸ ਰਿਵਾਲਵਰ ਜਾਂ ਸਰਵਿਸ ਦੇ ਆਉਂਦੇ, ਉਹਨਾਂ ਤੋਂ ਗੋਲੀਆਂ ਨਹੀਂ ਚਲਾਈਆਂ। ਹਰ ਪਾਸੇ ਨਿਊਜ਼ ਵਿੱਚ ਆ ਗਿਆ। ਹੁਣ ਇਸ ਕਮੀਨ ਕਮੀਨ ਪੁਣੇ 'ਤੇ ਉਤਰ ਗਏ ਨੇ ਉਹ ਵਾਲੇ ਬੰਦੇ ਜਿਹੜੇ ਉੱਤੇ ਖੜ੍ਹੇ ਨੇ, ਗੋਲੀਆਂ ਮਾਰ ਰਹੇ ਆ ਕਿਸਾਨਾਂ ਨੂੰ, ਨਿਹੱਥਿਆਂ ਨੂੰ। ਯਾਰ, ਇਸ ਤੋਂ ਵੱਡਾ ਪਾਪ ਅਨਿਆਏ ਕਿਤੇ ਨਹੀਂ ਹੋ ਸਕਦਾ। ਦੋਸਤੋ, ਤੁਸੀਂ ਵੀ ਜਿਹੜੇ ਵੀ ਆਹ ਵੀਡੀਓ ਦੇਖ ਰਹੇ ਹੋ, ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਤੁਸੀਂ ਇਸ ਚੀਜ਼ ਨੂੰ ਭਰੋ, ਟਵੀਟ ਕਰੋ ਵੀ ਜੋ ਹੋ ਰਿਹਾ ਗਲਤ ਹੋ ਰਿਹਾ, ਠੀਕ ਹੈ। ਦੇਖੋ, ਸਰਕਾਰ ਦੀ ਅਤੇ ਕਿਸਾਨਾਂ ਦੀ ਲੜਾਈ ਇੱਕ ਅਲੱਗ ਮੁੱਦੇ 'ਤੇ ਹੈ, ਠੀਕ ਹੈ, ਐਮ ਐਸ ਪੀ ਨੂੰ ਲੈ ਕੇ ਹੈ, ਆਪਣੇ ਹੱਕਾਂ ਨੂੰ ਲੈ ਕੇ ਹੈ, ਹੈ ਨਾ। ਪਰ ਜਿਹੜੇ ਤੁਸੀਂ ਗੋਲੀਆਂ ਚਲਾ ਕੇ ਨੌਜਵਾਨ ਸ਼ਹੀਦ ਕੀਤੇ ਨੇ, ਉਹ ਬਹੁਤ ਮਾੜੀ ਗੱਲ ਹੈ। ਨਿੰਦਿਆ ਕਰਦੇ ਹਾਂ। ਪਰਮਾਤਮਾ ਤੁਹਾਨੂੰ ਕਿਤੇ ਵੀ ਢੋਈ ਨਹੀਂ ਦਊਗਾ ਜਿਨ੍ਹਾਂ ਨੇ ਉਸ ਵਿਚਾਰੇ ਗਰੀਬ ਮੁੰਡੇ ਨੂੰ ਗੋਲੀ ਮਾਰਤੀ। ਤਿੰਨ ਏਕੜ ਏਕੜ ਜ਼ਮੀਨ ਸੀ ਸਿਰਫ ਉਹਦੇ ਕੋਲ, ਤਾਂ ਵੀ ਉਹ ਧਰਨੇ 'ਚ ਪਹੁੰਚਿਆ ਹੋਇਆ ਸੀ ਆਪਣੇ ਹੱਕਾਂ ਲਈ। ਬਹੁਤ ਮਾੜੀ ਗੱਲ ਹੈ, ਕਿਸੇ ਦਾ ਘਰ ਦਾ ਚਿਰਾਗ ਬੁਝਾ ਦਿੱਤਾ ਤੁਸੀਂ। ਨਿੰਦਾ ਕਰਦੇ ਹਾਂ ਜੀ ਇਸ ਚੀਜ਼ ਦੀ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਕਿਸਾਨਾਂ ਵੀਰਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇ। ਮੈਂ ਵੀ ਇੱਕ ਕਿਸਾਨ ਹਾਂ, ਮੈਂ ਵੀ ਕਿਸਾਨ ਦਾ ਪੁੱਤ ਹਾਂ। ਪਾਪਾ ਕਰਦੇ ਨੇ, ਮੇਰੇ ਵੱਡਾ ਭਰਾ ਕਰਦਾ, ਮੈਂ ਨਹੀਂ ਕਰਦਾ, ਬਟ ਕਿਸਾਨੀ ਆ, ਅਸੀਂ ਵੀ ਕਿਸਾਨੀ ਸਾਡੇ ਖੂਨ ਦੇ ਵਿੱਚ ਹੈ। ਪੱਠੇ ਅਸੀਂ ਵੀ ਬੀਜਦੇ ਹਾਂ, ਝੋਨਾ ਕਣਕ ਅਸੀਂ ਵੀ ਬੀਜਦੇ ਹਾਂ। ਜੋ ਹੱਕ ਮਿਲਣਾ ਚਾਹੀਦਾ ਕਿਸਾਨ ਨੂੰ, ਮਿਲਣਾ ਹੀ ਚਾਹੀਦਾ, ਠੀਕ ਹੈ ਜੀ। ਸੋ ਇਸ ਕਰਕੇ ਮੈਂ ਸਪੈਸ਼ਲ ਇਹ ਵੀਡੀਓ ਵਿੱਚ ਬੋਲ ਰਿਹਾ ਹੈਗਾ। ਅਤੇ ਉਹ ਬਹੁਤ ਮਾੜਾ ਹੋਇਆ, ਬਹੁਤ ਹੀ ਜ਼ਿਆਦਾ ਮਾੜਾ। ਜਿਹੜੇ ਕੱਲ੍ਹ ਦੀ ਵੀਡੀਓਜ਼ ਆ ਰਹੀਆਂ ਨੇ ਨਾ, ਵਿਚਾਰੇ ਦੇ ਸਿਰ 'ਚ ਗੋਲੀ ਮਾਰੀ ਹੈ ਯਾਰ।
ਸਹੀ ਗੱਲ ਆ, ਜੋ ਵੀ ਹੋ ਰਿਹਾ ਉਹ ਗਲਤ ਹੋ ਰਿਹਾ। ਮੈਂ ਤੇ ਆਪ ਜਦੋਂ ਉਹ ਵੀਡੀਓ ਵੇਖੀ, ਮੈਂ ਆਪ ਬੜੀ ਸ਼ੌਕਡ ਹੋਈ ਸੀ। ਇਦਾਂ ਨਹੀਂ ਹੋਣਾ ਚਾਹੀਦਾ ਵੈਸੇ ਨਾ।
ਹੂੰ ਬੜਾ ਔਖਾ ਯਾਰ।
ਗੌਰਮੈਂਟ
ਮਤਲਬ ਇੱਦਾਂ ਦਾ ਇੱਦਾਂ ਨਾ ਉਥਲ ਪੁਥਲ ਜਿਹੀ ਮਚੀ ਹੋਈ ਆ ਕੋਈ ਚੀਜ਼ ਦੀ, ਹਨਾ, ਮਤਲਬ ਸ਼ਾਂਤੀ ਜਿਹੀ ਨਹੀਂ ਹੈਗੀ ਪੰਜਾਬ ਦੇ ਵਿੱਚ ਨਾ, ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਵਾ।
ਨਾ।
ਕਿਸਾਨ ਕਿਸਾਨੀ ਵੀਰ ਜਿਹੜੇ ਨੇ ਉਹ ਤਾਂ ਚਲੋ ਆਪਣਾ ਸ਼ਾਂਤਮਈ ਨਾਲ ਕਰ ਰਹੇ ਨੇ, ਚਲੋ ਕਈਆਂ ਨੂੰ ਪ੍ਰੋਬਲਮਸ ਵੀ ਆ ਰਹੀਆਂ ਨੇ ਜਿਨ੍ਹਾਂ ਨੇ ਦਿੱਲੀ ਸਫ਼ਰ ਕਰਨਾ ਵਾ ਜਾਂ ਕੁਛ, ਹਨਾ, ਬੜਾ ਕੁਛ ਹੋ ਰਿਹਾ ਵਾ।
ਪਰ ਉਹਦੇ ਲਈ ਰਸਤੇ ਬਣੇ ਹੋਏ ਨੇ, ਅਲੱਗ ਰੂਟ ਹੈਗੇ, ਠੀਕ ਹੈ, ਥੋੜ੍ਹਾ ਟਾਈਮ ਜ਼ਰੂਰ ਲੱਗ ਰਿਹਾ, ਪਰ ਉਹ ਕਿਹੜਾ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਨੇ।
ਰਸਤੇ ਬਣੇ ਹੋਏ ਨੇ, ਹਾਂ। ਹੂੰ। ਪਰੇਸ਼ਾਨ ਨਹੀਂ ਕਰ ਰਹੇ ਉਹ ਕਿਸੇ ਨੂੰ ਵੀ ਪਰੇਸ਼ਾਨ ਨਹੀਂ ਕਰ।
ਇੱਕ ਵੀਡੀਓ ਵੀ ਦੇਖੀ ਸੀ, ਉਹ ਲੜਕੀ ਕੁੜੀ ਸੀ ਕੋਈ ਜਿਹੜੀ ਕਿੰਨੇ ਗੰਦੀਆਂ ਗਾਲਾਂ ਕੱਢ ਰਹੀ ਸੀ ਕਿਸਾਨਾਂ ਨੂੰ, ਮਾਂ ਭੈਣ ਦੀਆਂ ਗਾਲਾਂ ਕੱਢ ਰਹੀ ਸੀ, ਹਨਾ।
ਹਾਂ।
ਸ਼ਰਮ ਆਉਣੀ ਚਾਹੀਦੀ ਉਹਨੂੰ ਵੀ।
ਮਤਲਬ ਚੰਗਾ ਜਿਹਾ ਨਹੀਂ ਲੱਗਦਾ ਇਹ ਚੀਜ਼ਾਂ ਨੂੰ ਦੇਖ ਕੇ ਨਾ, ਬੜਾ ਮਤਲਬ ਮਨ ਜਿਹਾ ਖਰਾਬ ਹੁੰਦਾ ਇਹ ਸਭ ਕੁਛ ਵੇਖ ਕੇ ਵੀ ਆਪਣਾ ਪੰਜਾਬ ਕੀ ਸੀ, ਆਪਣਾ ਪੰਜਾਬ। ਅੱਜ ਸਵੇਰੇ ਉਹ ਇੱਕ U S G P C live ਜਿਹੜਾ ਆਉਂਦਾ ਚੈਨਲ ਆਉਂਦਾ ਜਿੱਥੇ ਮਤਲਬ ਬਾਣੀ ਆਉਂਦੀ ਆ YouTube 'ਤੇ, ਅਸੀਂ ਉੱਥੇ ਵੇਖ ਰਹੇ ਹਾਂ ਕਿਉਂਕਿ ਅਸੀਂ ਪੀ ਟੀ ਸੀ 'ਤੇ ਨਹੀਂ ਲਾਈਵ ਹੀ ਦੇਖਦੇ। ਅਤੇ ਉੱਥੇ ਅੱਜ ਸਵੇਰੇ ਮਤਲਬ ਇੱਕ ਉਹ ਚੱਲ ਰਹੀ ਸੀ
ਇਤਿਹਾਸ ਦੇ ਬਾਰੇ ਜਾਣੂ ਕਰ ਰਹੇ ਸੀ ਜੈਤੋ ਸਾਹਿਬ ਗ- ਵੱਲ ਦੀ।
ਜੈਤੋਵਾਲ ਜੈਤੋਵਾਲ ਦਾ ਕੋਈ ਹੈ ਨਾ ਇਤਿਹਾਸ ਦੀ ਚੱਲ ਰਹੀ।
ਉੱਥੇ ਗੁਰਦੁਆਰਾ ਵੀ ਨਾ ਜੈਤੋ।
ਹਮ, ਮੇਰੇ ਹਿਸਾਬ ਨਾਲ ਹੈਗਾ, ਮੈਨੂੰ ਆਪ ਨਹੀਂ ਕਾਫੀ ਉਹੀ ਗੱਲ ਹੈ ਨਾ, ਸਾਡੇ ਪੰਜਾਬ 'ਚ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ, ਸਿੰਘ ਸ਼ਹੀਦਾਂ ਦੇ ਇਤਿਹਾਸ ਬਹੁਤ ਡੂੰਘੇ ਨੇ, ਸਾਨੂੰ ਕਈਆਂ ਬਾਰੇ ਪਤਾ ਹੀ ਨਹੀਂ ਆ, ਹੈ ਨਾ।
ਹਾਂ।
ਅਤੇ ਉਹਦੇ ਵਿੱਚ ਨਾ ਗੋਲਡਨ ਟੈਂਪਲ ਉਹ ਦਿਖਾ ਰਹੇ ਸੀ ਜਦੋਂ ਪੁਰਾਣੇ ਜ਼ਮਾਨੇ ਵਿੱਚ ਗੋਲਡਨ ਟੈਂਪਲ ਕਿਵੇਂ ਦਾ ਸੀ, ਹੁਣ ਅੱਜ ਕਿਵੇਂ ਆ, ਹੈ ਨਾ।
ਹੂੰ ਹੂੰ ਹੂੰ।
ਤਾਂ ਵੇਖ ਰਹੇ ਹਾਂ ਕਿ ਆਪਣਾ ਪੰਜਾਬ ਪਹਿਲਾਂ, ਹੈ ਨਾ ਸ਼ਿੱਪੀ, ਜਿਵੇਂ ਪਹਿਲੇ ਜ਼ਮਾਨੇ ਜ਼ਿਆਦਾ ਵਧੀਆ ਹੁੰਦੇ ਸੀ ਨਾ।
ਬੜਾ ਵਧੀਆ। ਅੱਜ ਦੀ ਆਪਣੀ ਚਕਾਚੌਂਧ ਲਾਈਫ ਟੈਕਨੋਲੋਜੀ ਨੇ ਨਾ।
ਸਹੂਲਤਾਂ ਜ਼ਰੂਰ ਨੇ ਪਰ ਨਾ ਉਹ ਸਕੂਨ ਨਹੀਂ ਹੈਗਾ ਜੋ ਪੁਰਾਣੇ ਜ਼ਮਾਨੇ ਵਿੱਚ ਸਕੂਨ ਹੁੰਦਾ ਸੀ।
ਸਹੀ ਗੱਲ ਹੈ, you are ਰਾਈਟ.
ਹਨਾ। ਸੋ ਇਸ ਕਰਕੇ ਉਹੀ ਨਾ, ਜਿਵੇਂ ਪੰਜਾਬ ਨੂੰ ਨਜ਼ਰ ਹੀ ਲੱਗ ਜਾਂਦੀ ਹੈ ਨਾ, ਉਹ ਵਾਲਾ ਹਿਸਾਬ ਹੋਇਆ ਆ ਇਸ ਟਾਈਮ 'ਤੇ ਪੰਜਾਬ ਦਾ ਨਾ। ਨਹੀਂ ਤਾਂ ਆਪਣੇ ਪੰਜਾਬ ਵਰਗੀ ਮੌਜ ਕਿਤੇ ਨਹੀਂ ਆ।
You are right. ਕਿਤੇ
ਉਹ ਤਾਂ ਅਜੇ ਵੀ ਨਹੀਂ, ਉਹ ਤਾਂ ਅਜੇ ਵੀ ਨਹੀਂ ਆ, ਬਟ ਉਹੀ ਹੈ ਨਾ ਕਿ ਕੁਛ ਨਾ ਕੁਛ ਹੁੰਦਾ ਰਹਿੰਦਾ ਵਾ ਜਿਹਦੇ ਕਰਕੇ ਸਫ਼ਰ ਕਰਦੇ ਨੇ ਸਾਰੇ ਜਾਣੇ ਨਾ।
ਹਰੇਕ ਪੋਲੀਟੀਕਲ ਪਾਰਟੀ ਆਪਣੀ ਆਪਣੀ ਰੋਟੀਆਂ ਸੇਕਣ ਲੱਗ ਜਾਂਦੀ ਏ ਦੂਸਰਿਆਂ ਦੇ ਦੁੱਖਾਂ ਤਕਲੀਫਾਂ ਦੇ ਉੱਪਰ, ਮਸਲਿਆਂ ਦੇ ਉੱਤੇ।
ਹੂੰ। ਸਹੀ ਗੱਲ ਆ।
ਕੋਈ ਵੀ ਪੋਲੀਟੀਕਲ ਪਾਰਟੀ ਹੈ, ਕੋਈ ਵੀ ਹੈ, ਏ ਬੀ ਸੀ ਹੈ ਨਾ।
ਪਤਾ ਹੀ ਆ, ਹੁਣ ਆਪਾਂ ਜਿੰਨਾ ਮੰਨ ਲਓ ਵੈਬ ਸੀਰੀਜ਼ ਹੋ ਗਿਆ, ਮੂਵੀਜ਼ ਹੋ ਗਈਆਂ, ਜਿੱਦਾਂ ਪੋਲੀਟਿਕਸ ਦੇ ਰਿਲੇਟਡ ਆਉਂਦੀਆਂ ਨੇ, ਆਪਾਂ ਦੇਖਦੇ ਹੀ ਆ ਕੀ ਕੁਛ ਹੁੰਦਾ ਵਾ। ਰਿਐਲਿਟੀ 'ਚ ਵੀ ਇੱਦਾਂ ਹੀ ਹੁੰਦਾ ਵਾ, ਤਾਂ ਹੀ ਮੂਵੀਜ਼ ਬਣਦੀਆਂ ਨੇ ਇਹ ਸਾਰਾ ਕੁਛ।
ਹੂੰ। ਨਾ ਜੋਬਾਂ ਮਿਲਦੀਆਂ ਪਈਆਂ ਨੇ ਵਿਚਾਰਿਆਂ ਨੂੰ, ਉੱਤੋਂ ਕਹਿੰਦੇ ਨੇ ਬਾਹਰ ਨਾ ਜਾਓ।
ਹੂੰ।
ਬਾਹਰ ਨਾ ਜਾਣ ਤਾਂ ਕੀ ਕਰਨ ਬੰਦੇ?
ਕੀ ਕਰਨ ਬੰਦੇ, ਸਹੀ ਗੱਲ ਆ।
ਸਹੀ ਹੈ, ਪੰਜਾਬ ਦੇ ਵਿੱਚ ਜੇ ਰੁਜ਼ਗਾਰ ਚੰਗਾ ਮਿਲ ਜੇ ਤਾਂ ਕਿਉਂ ਬਾਹਰ ਜਾਣਗੇ?
ਹੂੰ।
ਔਖਾ ਯਾਰ, ਬਹੁਤ ਔਖਾ ਚੱਲ ਰਿਹਾ ਸਿਸਟਮ ਤੇ ਸੀਰੀਅਸਲੀ ਨਿੰਦਾ ਕਰਦੇ ਆ ਇਸ ਚੀਜ਼ ਦੀ।
ਸਹੀ ਗੱਲ ਆ। ਹੂੰ। ਸਹੀ ਗੱਲ ਆ। ਤੇ ਜਿਹੜੇ ਵੀਰ ਭਰਾ ਉੱਥੇ ਇਸ ਟਾਈਮ ਕਿਸਾਨੀ ਧਰਨੇ 'ਤੇ ਜਾ ਕੇ ਪਹੁੰਚੇ ਹੋਏ ਨੇ, ਹਨਾ, ਆਪਣੇ ਘਰ ਬਾਰ ਛੱਡ ਕੇ, ਬੜਾ ਵੱਡਾ ਜਿਗਰਾ ਵਾ ਉਹਨਾਂ ਦਾ ਇਹ।
ਚੜ੍ਹਦੀ ਕਲਾ 'ਚ ਰੱਖਣ ਪਰਮਾਤਮਾ ਜੀ ਉਹਨਾਂ ਨੂੰ ਸਾਰਿਆਂ ਨੂੰ।
ਹੂੰ, ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਬਹੁਤ ਵੱਡਾ ਜਿਗਰਾ ਵਾ ਜਿਹੜੇ ਆਪਣਾ ਘਰ ਛੱਡ ਕੇ ਉੱਥੇ ਬੈਠੇ ਹੋਏ ਨੇ।
ਜ਼ਖਮੀ ਹੋ ਰਹੇ ਨੇ ਯਾਰ, ਉਹ ਵੀਡੀਓ ਆਉਂਦੀਆਂ, ਪੂਰੇ ਸਰੀਰ ਛਿੱਲੇ ਗਏ ਨੇ ਵਿਚਾਰਿਆਂ ਦੇ, ਉਹ ਰਬੜ ਦੀਆਂ ਬੁਲਟਾਂ, ਉਹ ਬਸਟ ਮਾਰ ਰਹੇ ਨੇ ਉਹਦੇ ਨੇ, ਪਤਾ ਨਹੀਂ ਕਿਹੜੇ ਕਿਹੜੇ ਬਸਟ ਮਾਰ ਰਹੇ ਨੇ, S L R guns fire ਕਰ ਰਹੇ ਨੇ।
ਹੂੰ। ਹੂੰ। ਹੂੰ।
ਬਾਕੀ ਅਸੀਂ ਵੀ ਘਰੇ ਬੈਠੇ ਹੋਏ ਆ, ਸਾਨੂੰ ਵੀ ਨਹੀਂ ਰਿਐਲਿਟੀ ਪਤਾ ਵੀ ਉੱਥੇ ਕੀ ਹੋ ਰਿਹਾ। ਜੋ ਵੀ ਉਹਦੇ 'ਚ ਦੇਖਦੇ ਆ, ਵੀਡੀਓਜ਼ ਦੇਖਦੇ ਆ ਜਾਂ ਨਿਊਜ਼ 'ਚ ਦੇਖਦੇ ਆ ਉੱਦਾਂ, ਜੋ ਉੱਥੇ ਸਫਰ ਕਰ ਰਹੇ ਨੇ ਐਕਚੁਅਲ 'ਚ ਉਹਨਾਂ ਨੂੰ ਪਤਾ ਕਿ ਐਕਚੁਅਲ 'ਚ ਹੋ ਕੀ ਰਿਹਾ ਵਾ।
ਵੀਡੀਓਜ਼ ਵਗੈਰਾ। ਹੂੰ
ਵੀ ਜਿਹੜਾ ਉਹ ਸਫਰ ਕਰ ਰਹੇ ਨੇ, ਸਾਨੂੰ ਕੀ, ਅਸੀਂ ਤਾਂ ਘਰੇ ਬੈਠੇ ਦੇਖ ਲੈਂਦੇ ਆ ਸਾਰਾ ਕੁਝ, ਬਟ ਮਨ ਖਰਾਬ ਹੁੰਦਾ ਵਾ ਨਾ ਇਸ ਚੀਜ਼ ਨੂੰ ਲੈ ਕੇ।
ਹੂੰ ਸਹੀ ਗੱਲ ਹੈ, ਸਹੀ ਗੱਲ ਹੈ।
ਚਲੋ ਮਹਾਰਾਜ ਪ੍ਰਮਾਤਮਾ ਜੋ ਵੀ ਆ ਸਾਰਾ ਕੁਝ ਸਹੀ ਸਹੀ ਕਰੇ ਹਨਾ, ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ, ਕਿਸੇ ਦੇ ਘਰ 'ਚ ਕੋਈ ਇੱਦਾਂ ਦਾ ਉਹ ਨਾ ਹੋਵੇ।
ਹੂੰ
ਜਿਵੇਂ ਉਹ ਇੱਕ ਮੁੰਡੇ ਦੀ ਮੈਂ ਵੀਡੀਓ ਦੇਖੀ ਸੀ, ਮੈਨੂੰ ਬੜਾ ਉਹ ਉਹ ਹੋਇਆ ਵੇਖ ਕੇ।
ਹੂੰ ਮਤਲਬ ਹਾਲਾਤ ਮਾੜੇ ਹੁੰਦੇ ਜਾ ਰਹੇ ਨੇ ਦਿਨ ਪ੍ਰਤੀ ਦਿਨ। ਆਪਾਂ ਕਹਿ ਦਿੰਦੇ ਹਾਂ ਸਾਰਿਆਂ ਨੂੰ ਨਾ, ਪੰਜਾਬ ਨਾ ਛੱਡੋ, ਪੰਜਾਬ ਨਾ ਛੱਡੋ, ਬਟ ਕੀ ਕਰੇ ਬੰਦਾ? ਗੋਲੀਆਂ ਮਾਰ ਰਹੇ ਹੋ ਤੁਸੀਂ ਯਾਰ। ਇਹ ਨਾ ਮਤਲਬ ਜੇ ਆਪਾਂ ਆਪਣੇ ਕਿਸਾਨ, ਆਪਾਂ ਆਪਾਂ ਸਾਰੇ ਕਿਸਾਨ ਹੀ ਆ, ਜੇ ਆਪਾਂ ਜਾ ਕੇ ਕੁਝ ਕਰ ਦਈਏ ਨਾ, ਕਹਿਣਗੇ ਕਿਸਾਨਾਂ ਨੇ ਇਹ ਕਰਤਾ, ਉਹ ਕਰਤਾ, ਕਿਸਾਨਾਂ ਨੂੰ ਬਦਨਾਮ ਕਰ ਦੇਣਗੇ, ਹੈ ਨਾ। ਜੋ ਉਹ ਕਰ ਰਹੇ ਆ ਉਹ ਕਿਸੇ ਨੂੰ ਦਿਖਦਾ ਨਹੀਂ ਪਿਆ। ਮੀਡੀਆ ਬਿਲਕੁਲ ਸੁਸਤ ਹੋ ਕੇ ਬੈਠਾ ਹੈ, ਹੈ ਨਾ, ਅਸਲੀਅਤ ਨਹੀਂ ਦਿਖਾ ਰਿਹਾ, ਪੁਲਿਸ ਉੱਥੋਂ ਦੀ ਮੰਨ ਨਹੀਂ ਰਹੀ, ਹੈ ਨਾ, ਮਤਲਬ ਬੁਰੇ ਹਾਲ ਨੇ। ਸੋ ਆਹੀ ਹੈ ਮੇਰੇ ਧੰਨ ਧੰਨ ਸ਼੍ਰੀ ਬਾਬਾ ਹਨੂੰਮਾਨ ਸਿੰਘ ਜੀ ਨੂੰ ਅਰਦਾਸ ਹੈ ਅਤੇ ਗੁਰੂ ਨਾਨਕ ਮਹਾਰਾਜ ਨੂੰ ਅਰਦਾਸ ਹੈ ਕਿ ਕਿਰਪਾ ਕਰੋ ਸਾਰਿਆਂ ਦੇ ਉੱਪਰ, ਜਿਹੜੇ ਮਨਸੂਬੇ ਲੈ ਕੇ ਤੁਰੇ ਨੇ ਸਾਡੇ ਕਿਸਾਨ ਵੀਰ ਉਹ ਪੂਰੇ ਹੋਣ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਹੱਕ ਮਿਲਣ ਅਤੇ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਸੀ ਅਤੇ ਚੜ੍ਹਦੀ ਕਲਾ 'ਚ ਹੀ ਰਹੂਗਾ।
ਹੂੰ। ਸਹੀ ਗੱਲ ਆ। ਹੂੰ।
ਜੇ ਕਹਿੰਦੇ ਨੇ ਬਾਰਡਰ ਬੰਦ ਕਰਨੇ ਨੇ, ਫਿਰ ਚੰਗੀ ਤਰ੍ਹਾਂ ਕਰ ਹੀ ਦਿਓ, ਦੇਖੀ ਜਾਊਗੀ ਫਿਰ, ਹੋਰ ਕੀ ਕਰੋ, ਫਿਰ ਚੰਗੀ ਤਰ੍ਹਾਂ ਹੀ ਕਰੋ ਬਾਰਡਰ ਬੰਦ। ਗਲਤ ਗੱਲਾਂ ਨਾ ਕਰੋ, ਨੁਕਸਾਨ ਜ਼ਿਆਦਾ ਹੋਏਗਾ ਇਹਦੇ ਨਾਲ। ਬਾਕੀ ਸ਼ੇਅਰ ਕਰਿਆ ਕਰੋ, ਜੋ ਜ਼ਰੂਰਤ ਪੈਂਦੀ ਹੈ। ਆਪਣੇ ਇੱਕ ਸ਼ੇਅਰ ਦੇ ਨਾਲ ਪੂਰੇ ਪੰਜਾਬ ਨੂੰ ਕਿਸਾਨਾਂ ਦਾ ਅਸਲ ਸੱਚਾਈ ਪਤਾ ਲੱਗੇਗੀ। ਜੇ ਆਪਾਂ ਸਹੀ ਤਰੀਕੇ ਨਾਲ ਉਹਨਾਂ ਦੀ ਕੋਈ ਵੀਡੀਓ ਆਉਂਦੀ ਹੈ, ਉਹਨੂੰ ਚੰਗੀ ਤਰੀਕੇ ਨਾਲ ਟਾਈਟਲ ਵਧੀਆ ਲਿਖ ਕੇ ਆਪਣੀ ਇੰਸਟਾ 'ਤੇ, ਆਪਣੇ ਜਿਹੜੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ, ਉਹਨਾਂ ਦੇ ਹੱਕ 'ਚ ਖੜ੍ਹਿਆ ਕਰੋ, ਆਵਾਜ਼ ਬਣੋ, ਸੋਸ਼ਲ ਮੀਡੀਆ 'ਤੇ ਬਣੋ, ਜੇ ਕੋਈ ਜਾ ਸਕਦਾ ਉੱਥੇ ਜਾ ਸਕੋ, ਜਾਓ, ਹੈ ਨਾ, ਸਾਥ ਦਿਓ। ਮਿਲਦੇ ਹਾਂ ਤੁਹਾਨੂੰ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।